ਅਕਾਲ ਤਖ਼ਤ ਸਾਹਿਬ ਦੇ ਆਨ ਬਾਨ ਸ਼ਾਨ ਦੀ ਗੱਲ ਹੈ। ਕਈ ਵਾਰੀ ਕਈ ਕਹਿ ਦਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਵੇਲੇ ਨਿਹੰਗ ਸਿੰਘ ਜਥੇਬੰਦੀਆਂ ਨੇ, ਜੇ ਹੁਣ ਕੋਈ ਵੀ ਜਥੇਦਾਰ ਹੈ ਉਹ ਅਸਤੀਫਾ ਦੇ ਕੇ ਪਹਿਲਾਂ ਹੀ ਆਪਦਾ ਬੈਗ ਲੈ ਕੇ ਘਰੇ ਚਲਿਆ ਜਾਵੇ, ਦੱਸੇ ਵੀ ਨਾ, ਉਹ ਚੀਜ਼ ਨੂੰ ਅਸੀਂ ਜਿਹੜੀ ਆ ਉਹ ਨਹੀਂ। ਪਰ ਜੇ ਸਿੰਘ ਸਾਹਿਬਾਂ ਨੂੰ ਜਿੱਥੇ ਉਹਨਾਂ ਨੂੰ ਹਟਾਇਆ, ਜੇ ਉਹਨਾਂ ਨੂੰ ਜੇ ਕੋਈ ਵੀ ਉਹਨਾਂ ਦੇ ਖਿਲਾਫ ਕੋਈ ਗੁਨਾਹ ਸੀ ਤੇ ਉਹ 2 ਤਰੀਕ ਤੋਂ ਪਹਿਲਾਂ ਸੰਗਤ ਦੇ ਸਾਹਮਣੇ ਲਿਆਉਣੇ ਚਾਹੀਦੇ ਸੀ। ਲਾਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਹਟਾਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਜਦੋਂ ਉਹਨਾਂ ਨੂੰ ਲਾਇਆ ਸੀ ਤੇ ਉਦੋਂ ਉਹਨਾਂ ਦੀ ਇਨਕੁਆਰੀ ਨਹੀਂ ਸੀ ਕੀਤੀ 18 ਸਾਲ। ਤੇ ਜੇ ਹੁਣ ਆਪਣੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਵਧੀਆ ਇਹਨਾਂ ਨੇ ਜਿਹੜੇ ਕਾਰਜ ਕਰ ਰਹੇ ਨੇ ਤੇ ਇਹਨਾਂ ਦੇ ਖਿਲਾਫ ਕਈ ਵਾਰੀ ਦੇਖਦੇ ਆ ਕਈ ਮੀਡੀਆ ਤੇ, ਕੋਈ ਸੋਸ਼ਲ ਮੀਡੀਆ ਤੇ ਕਈ ਵਾਰੀ ਕਾਰਜ ਕਰਦਿਆਂ ਕੋਈ ਕਾਰਜ ਮਾੜਾ ਮੋਟਾ ਇੱਧਰ ਉੱਧਰ ਹੋ ਵੀ ਜਾਂਦਾ, ਪਰ ਜਿਹੜਾ ਕਦੇ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਉਹ ਬਿਲਕੁਲ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੀਆਂ। ਆਪਾਂ ਸਾਰਿਆਂ ਨੂੰ ਪ੍ਰੇਮ ਪਿਆਰ ਤੇ ਸਤਿਕਾਰ ਦੇ ਨਾਲ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਮਾਣ ਮਰਿਆਦਾ, ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਆਪਾਂ ਸਾਰੇ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਘਰ ਬੈਠਿਆਂ ਨਹੀਂ ਕੋਈ ਪਤਾ ਲੱਗਦਾ, ਜਿੱਥੇ ਆਪਾਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣ ਦੇ ਵਿੱਚ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਉਣਾ ਤੇ ਆਪਾਂ ਸਾਰੀਆਂ ਉੱਥੇ ਹੀ ਨਿਹੰਗ ਸਿੰਘ ਜਥੇਬੰਦੀਆਂ ਸਾਡੀਆਂ। ਜੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੀ ਗੱਲ ਕਰਦੇ ਹਾਂ, ਉਹ ਵੀ ਨਿਹੰਗ ਸਿੰਘ ਸੀ। ਉਹਨਾਂ ਨੇ ਵੀ ਜਿਹੜੀ ਆਪਣੀ ਸ਼ਹੀਦੀ ਸ੍ਰੀ ਅਕਾਲ ਤਖ਼ਤ ਸਾਹਿਬ ਦੀ, ਹਰਿਮੰਦਰ ਸਾਹਿਬ ਦੀ ਰਾਖੀ ਵਾਸਤੇ ਉੱਥੇ ਹੀ ਤਰਨਾ ਦਲ ਦੇ ਜਥੇਦਾਰ ਮਿਸਲ ਸ਼ਹੀਦਾਂ ਦੇ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਵੀ ਆਪਣੀ ਸ਼ਹੀਦੀ ਜਿਹੜੀ ਹੈ ਅਹਿਮਦ ਸ਼ਾਹ ਅਬਦਾਲੀ ਜੇ ਆ ਕੇ ਇੱਥੇ ਬੇਅਦਬੀ ਕਰਦਾ ਸੀ ਸ੍ਰੀ ਹਰਿਮੰਦਰ ਸਾਹਿਬ ਦੀ, ਤੇ ਉਹਨੂੰ ਵੀ ਜਿਹੜਾ ਨਿਹੰਗ ਸਿੰਘ ਫੌਜਾਂ ਨੇ, ਬਾਬਾ ਦੀਪ ਸਿੰਘ ਜੀ ਬੁੱਢਾ ਦਲ ਦੇ ਉਸ ਵੇਲੇ ਦੇ ਜਥੇਦਾਰ, ਤਰਨਾ ਦਲਾਂ ਦੇ ਜਥੇਦਾਰ ਸਾਰਿਆਂ ਨੇ ਜੰਗ ਜਿਹੜਾ ਸੀ ਉਹ ਆਪਣੇ ਉਹਨੂੰ ਭਜਾਇਆ। ਤੇ ਹਮੇਸ਼ਾ ਗੁਰੂ ਦੀਆਂ ਲਾਡਲੀਆਂ ਫੌਜਾਂ ਸੱਚ ਤੇ ਪਹਿਰਾ ਦਿੰਦੀਆਂ ਨੇ। ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਬਾਬਾ ਆਪਣੇ ਜਿੱਥੇ ਆਪਾਂ ਗੱਲ ਕਰਦੇ ਹਾਂ ਸ਼ਹੀਦਾਂ ਦੀ, ਤੇ ਅੱਜ ਜਿਹੜੀ ਹੈ ਉਹ ਸ਼ਹੀਦਾਂ ਦੇ ਸਾਡੇ ਜਿੱਥੇ ਕੁਰਬਾਨੀਆਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਹੈ, ਉਹਨਾਂ ਨੂੰ ਤਾਂ ਹੀ ਉਹਨਾਂ ਦੀ ਚੜ੍ਹਦੀ ਕਲਾ ਹੈ ਜੇ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਭਾਵਨਾ ਦੇ ਨਾਲ ਉਹ ਬਹੁਤ ਵਧੀਆ ਪਹਿਰੇ ਚਲਾਉਣ ਤੇ ਉਹ ਜਿਹੜੇ ਹੁਕਮ ਨੇ ਉਹਨੂੰ ਲਾਗੂ ਕਰਨ ਜੋ ਜੋ ਅਕਾਲ ਤਖ਼ਤ ਸਾਹਿਬ ਤੋਂ ਹੋਏ ਨੇ। ਇਹ ਨਾ ਸਮਝਣ ਬੰਦਾ ਜਿਹੜਾ ਵੀ ਇੱਕ ਬੰਦਾ ਕੋਈ ਵੱਡਾ ਨਹੀਂ ਹੁੰਦਾ, ਜਿਹੜੀ ਜਮਾਤ ਕਰਾਮਾਤ ਹੁੰਦੀ ਹੈ। ਸਾਰਿਆਂ ਨੂੰ ਫੈਸਲੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨਿਰੋਲ ਧਾਰਮਿਕ ਜਥੇਬੰਦੀਆਂ ਨੇ, ਨਿਰੋਲ ਆਪਣੇ ਖਾਲਸਾ ਪੰਥ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ, ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਕਾ ਪੰਛੀ ਜਾਨੋ, ਖਾਲਸਾ ਅਕਾਲ ਪੁਰਖ ਕੀ ਫੌਜ।
ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸਿੰਘ ਸਾਹਿਬ ਨੂੰ ਫੇਰ ਦੁਬਾਰਾ ਬੇਨਤੀ ਹੈ, ਕਦੇ ਵੀ ਇਹੋ ਜਿਹੀ ਗੱਲਬਾਤ ਜਿਹੜੀ ਹੈ ਨਹੀਂ ਕਰਨੀ ਵੀ ਮੇਰਾ ਜਿਹੜਾ ਬੈਗ ਤਿਆਰ ਹੈ, ਮੇਰੀ ਆਹ ਗੱਲ ਹੈ। ਜਿਹੜਾ ਬੈਗ ਤਿਆਰ ਕਰਵਾਊਗਾ ਤੇ ਉਹਦਾ ਆਪਦਾ ਹੀ ਬੈਗ ਜਿਹੜਾ ਉਹ ਤਿਆਰ ਹੋ ਜਾਣਾ। ਇਸ ਕਰਕੇ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਪੂਰੀਆਂ ਤਤਪਰ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਮਾਣ ਮਰਿਆਦਾ ਵਾਸਤੇ। ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਅੱਜ ਮਿਲ ਕੇ ਇਹੀ ਬੇਨਤੀ ਕੀਤੀ ਹੈ, ਤੁਸੀਂ 2 ਤਰੀਕ ਦੇ ਜਿਹੜੇ ਹੁਕਮ ਸੀ ਉਹ ਜਿਹੜੇ ਉਹਨਾਂ ਨੂੰ ਲਾਗੂ ਕਰਨਾ ਤੇ ਅਰਦਾਸ ਦੀ ਮਹੱਤਤਾ ਨੂੰ ਜਿਹੜਾ ਉਹ ਆਪ ਜੀ ਸਮਝਦੇ ਵੀ ਹੈ ਤੇ ਸਮਝਣਾ ਵੀ ਹੈ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਂ ਦਾ ਜਥੇਦਾਰ ਜਿਹੜਾ ਹੁਕਮ ਸੀ ਉਹਨੂੰ ਆਪਾਂ ਲਾਗੂ ਕਰਵਾਉਣਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ। ਤੇ ਇੰਨਾ ਕੁਛ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ, ਤੁਹਾਡੇ ਜਿੰਨੇ ਪੱਤਰਕਾਰ ਸਾਹਿਬਾਨ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।